ਵਿੱਚ ਪਈ ਆ ਬੈਗ ਦੇ।
ਹੈ ਪ੍ਰੀਤ, ਮੇਰੀ ਗੱਲ ਸੁਣ ਇੱਕ ਮਿੰਟ ਖੜ ਕੇ।
ਹਾਂ। ਹਾਂ।
ਹੈਂ, ਪਹਿਲਾਂ ਤਾਂ ਤੂੰ ਦਰਸ਼ਕਾਂ ਨੂੰ ਮਹਿੰਦੀ ਦਿਖਾ।
ਹੈਲੋ, ਵੇਖੋ।
ਦੇਖੋ ਜੀ, ਮਹਿੰਦੀ ਦੇਖੋ ਕਿੰਨੀ ਸੋਹਣੀ ਲਾਈ ਹੈ ਪਿਆਰੀ ਪਿਆਰੀ ਬੇਟੀ ਨੇ, ਤੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਐ ਨਾ, ਮਤਲਬ ਅੱਜ ਦਾ ਦਿਨ ਛੇਤੀ ਛੇਤੀ ਟੱਪ ਜੇ।
ਬੱਚੇ ਬਹੁਤ ਜ਼ਿਆਦਾ ਐਕਸਾਈਟਡ ਹੋ ਰਹੇ ਆ ਕਿ ਕਹਿੰਦੇ ਵੀ ਛੇਤੀ ਛੇਤੀ ਜਿਹੜਾ ਕੱਲ ਦਾ ਦਿਨ ਹੈ ਸਾਨੂੰ ਆ ਜੇ ਜਲਦੀ ਜਲਦੀ।
ਜਲਦੀ ਜਲਦੀ।
ਤੇ ਵੀਡੀਓ ਵਧੀਆ ਲੱਗੇ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਲਾਈਕ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ
ਸਬਸਕ੍ਰਾਈਬ ਕਰ ਲਿਓ।
ਸਬਸਕ੍ਰਾਈਬ ਕਰ ਲਿਓ ਜੀ। ਹੋਰ ਠੀਕ ਹੋ? ਇੱਧਰ ਨਰਮਾ ਚੁਗਣ ਵੀ ਲੱਗੀਆਂ ਪਈਆਂ ਹਨਾ।
ਇਸ ਵਾਰ ਤੇ ਲੱਗੇ ਪਏ ਆ ਨਾ ਉਹ
ਕੌਣ ਕੌਣ ਗਾਈਜ਼?
ਉਹਨਾਂ ਦੇ ਵੀ ਲੱਗੇ ਪਏ ਆ।
ਇਹਨਾਂ ਦੇ ਹੀ ਆ ਕਿ ਇਹਨਾਂ ਦੇ ਹੀ ਆ ਕਿ
ਇਹਨਾਂ ਦੇ ਕਾਹਨੂੰ, ਉਧਰ ਵੀ ਲੱਗੇ ਪਏ ਆ।
ਇੰਨੀ ਗਰਮੀ ਦੇ ਵਿੱਚ ਗਾਈਜ਼ ਆ ਨਰਮਾ ਨਾ ਕੋਈ ਕੋਈ ਫੁੱਟ ਇੱਧਰ ਦੇਖੋ ਆ ਖਿੜਿਆ ਪਿਆ ਆ ਦੇਖੋ, ਤੇ ਲੱਗੀਆਂ ਵੀ ਪਈਆਂ।
ਮੈਂ ਤਾਂ ਮਰ ਜਾ।
ਪ੍ਰੀਤ, ਗਰਮੀ ਬੜੀ ਹੈ ਯਾਰ, ਇੰਨੀ ਗਰਮੀ ਚ ਨਰਮਾ, ਕਿਉਂਕਿ ਜੇ ਇਹ ਨਾ ਹੁਣ ਇੱਕ ਅੱਧਾ ਮੀਂਹ ਪੈ ਗਿਆ ਨਾ ਤਾਂ ਫਿਰ ਇਹ ਉਹ ਹੋ ਜਾਣਗੇ, ਟਿੰਡੇ ਖਰਾਬ ਹੋ ਜਾਣਗੇ। ਤਾਂ ਕਰਕੇ ਜਿਹੜਾ ਕੋਈ ਕੋਈ ਟਿੰਡਾ ਨਾ ਉਹ ਕਹਿੰਦੇ ਵੀ ਅਸੀਂ ਪਹਿਲਾਂ ਹੀ ਚੁਗ ਲਈਏ।
ਅਸੀਂ ਕਰਕੇ ਆਏ ਅੱਜ ਸ਼ਾਪਿੰਗ, ਦੇਖੋ ਸਾਡੇ ਕੋਲ ਦੋ
ਅਸੀਂ ਅੱਜ ਸ਼ਾਪਿੰਗ ਕਰਕੇ ਆਏ ਜੀ, ਦੋ ਦੋ ਬੈਗ ਲਈ ਜਾਂਦੇ ਅਸੀਂ ਭਰ ਕੇ।
ਸਾਂਭਦੇ ਨਹੀਂ ਪਏ।
ਤੇ ਰਾਤ ਅਸੀਂ ਖੂਬ ਮਸਤੀ ਕੀਤੀ ਜੀ। ਸਾਡੀ ਮਤਲਬ ਆਪਸਰੀ ਚ ਕੀ ਲੱਗ ਗਈ, ਸ਼ਰਤ ਲੱਗ ਗਈ, ਜਦਾਈ ਲੱਗ ਗਈ, ਜਿਹਨੂੰ ਜਦਾਈ ਕਹਿੰਦੇ ਆ ਗਾਈਜ਼ ਆਪਾਂ, ਕਿਉਂਕਿ ਬਹੁਤ ਜ਼ਿਆਦਾ
ਜਦਾਈ। ਬਈ ਲੇਡੀਜ਼ ਜਿੱਤ ਗਏ ਆ ਜਾਂ ਜੈਂਟਸ ਜਿੱਤੇ ਆ?
ਬਹੁਤ ਜ਼ਿਆਦਾ ਨੱਚੇ ਆ ਅਸੀਂ, ਬਹੁਤ ਹੀ ਜ਼ਿਆਦਾ। ਤੇ ਜਿੱਤੇ ਕਿਵੇਂ ਸੀ?
ਜਿੱਤੇ ਚੀਟਿੰਗ ਕਰਕੇ ਜਿੱਤੇ।
ਨਾ, ਕੋਈ ਨਹੀਂ ਜਿੱਤੇ। ਕਦੋਂ ਜਿੱਤ ਗਏ?
ਜਿੱਤੇ ਨੀ ਡੈਡੀ ਹੋਣੀ ਚੀਟਿੰਗ ਕਰਕੇ?
ਐਂ ਦੀ ਚੱਲਾਂਗੇ ਆਪਾਂ, ਐਂ ਦੀ ਚੱਲਾਂਗੇ, ਐਂ ਦੀ।
ਡੈਡੀ ਹੋਣੀ ਚੀਟਿੰਗ ਕਰਕੇ ਨੀ ਜਿੱਤੇ ਗਏ? ਨਹੀਂ, ਬਾਕੀ ਬਰਾਬਰ ਸੀ ਸਾਰੇ।
ਕੋਈ ਨਹੀਂ, ਕੋਈ ਨਹੀਂ ਜਿੱਤਿਆਗਾ, ਕਿਉਂਕਿ ਉਹਨਾਂ ਨੇ ਤਾਂ ਹਾਂ ਆ ਫੜੀ ਇੱਕ ਮਿੰਟ, ਕਿਉਂਕਿ ਉਹਨਾਂ ਨੇ ਤਾਂ ਗਾਈਜ਼ ਖਾਈ ਪੀ ਸੀਗੀ ਹੈ ਨਾ।
ਰਿਜ਼ਲਟ ਕੱਢਿਆ ਨਹੀਂ ਅਸੀਂ।
ਤੇ ਹੋਰ ਦੱਸੋ ਜੀ, ਠੀਕ ਹੋ? ਕਿਉਂਕਿ ਆਪਾਂ ਜਿਹੜੀ ਤੁਹਾਨੂੰ ਵੀਡੀਓ ਹੈ ਉਹ ਜਿਹੜਾ ਕਾਰੋਬਾਰ ਸੀਗਾ ਜਿਹੜਾ ਮਨਾਇਆ, ਪ੍ਰੀਤ ਬਣਾਇਆ ਕਿ ਬਣਾਇਆ ਕਿ ਪਹਿਲੀ ਵਾਰ ਸੁਣਿਆ?
ਹਾਂ, ਪਹਿਲੀ ਵਾਰੀ ਉਹਨਾਂ ਨੇ ਮੈਨੂੰ ਉਲਝਾ ਤਾ। ਉਹਨਾਂ ਨੇ ਕਹਿੰਦੇ ਐਂ ਕਰੋ, ਐਂ ਕਰੋ। ਉਹ ਕੋਈ ਕਹਿੰਦਾ ਗਣੇਸ਼ ਜੀ ਦਿਖਾ ਦਿਓ, ਕੋਈ ਕਹਿੰਦਾ ਕੋਈ ਦਿਖਾਉਣਾ ਹੀ ਨਹੀਂ ਹੁੰਦਾ ਗਾ, ਇਹਨੂੰ ਤਾਂ ਘਰੇ ਜਦ ਤਾਈਂ ਮਤਲਬ ਮਾਤੇ ਨਹੀਂ ਚੱਕਦੀ ਨਾ ਵੀ ਇਹਦੇ ਕੀ ਕਹਿੰਦੇ ਉਹਨੂੰ ਬਨੜਾ।
ਅੱਛਾ ਅੱਛਾ ਅੱਛਾ, ਜਿੰਨਾ ਚਿਰ
ਬੀਬੀ ਕੇ ਭਾਸ਼ਾ ਚ ਕਹਿੰਦੇ ਨੇ, ਬੀਬੀ ਕੀ ਭਾਸ਼ਾ ਚ ਬਨੜਾ, ਬਈ ਸਿੱਧਾ ਕਹੀਏ ਤਾਂ ਯਾਰ ਪ੍ਰਾਹੁਣਾ।
ਬਨੜਾ, ਹਾਂ ਸਿੱਧਾ ਕਹੀਏ ਤਾਂ ਪ੍ਰਾਹੁਣਾ।
ਤੇ ਹਾਂ, ਤੇ ਉਹ ਨਾ ਵੀ ਉਹ ਕਹਿੰਦੇ ਜਦ ਤੱਕ ਉਹਦੀ ਪ੍ਰਾਹੁਣੇ ਦੀ ਮਾਂ ਵੀ ਉਹ ਨਹੀਂ ਕਰਦੀ ਗੀ, ਉਹਨੂੰ ਵੱਕਲ ਨਹੀਂ ਚੜਾਉਂਦੀ ਗੀ, ਉਦੋਂ ਤੱਕ ਵੀ ਉਹ ਨਹੀਂ।
ਅੱਛਾ, ਵੱਕਲ ਮਤਲਬ ਵੀ ਭੁੱਜੇ ਛੋਲੇ ਵਗੈਰਾ ਜਾਂ ਕੋਈ ਵਾਲੇ ਹੋਏ?
ਉਹ ਨਹੀਂ, ਉਹ ਬਾਲੀ ਉਹ ਨੀ ਕਣਕ ਜਿਹੀ ਨਹੀਂ ਹੁੰਦੀ ਕਿ ਫੁੱਲੀ ਜੀ ਵੱਕਲਾਂ।
ਅੱਛਾ, ਬੱਕਲੀਆਂ, ਬੱਕਲੀਆਂ ਗਾਈਜ਼, ਬੱਕਲੀਆਂ ਨੂੰ ਬੱਕਲ ਕਹਿੰਦੇ ਆ।
ਹਾਂ, ਮੈਨੂੰ ਕਹਿਣਾ ਹੀ ਨਹੀਂ, ਮੈਂ ਤਾਂ ਨਾਮ ਹੀ ਪਹਿਲੀ ਵਾਰ ਸੁਣਿਆ ਉਹਦਾ।
ਤੇ
ਤੇ ਉਹ ਕਹਿੰਦੇ ਜਦ ਤੱਕ ਉਹ ਗਣੇਸ਼ ਜੀ ਨੂੰ ਮਤਲਬ ਉਹਨਾਂ ਦੀ ਮਾਤਾ ਰੱਖ ਨਹੀਂ ਦਿੰਦੀ ਬਈ ਭੋਗ ਨਹੀਂ ਲਾ ਦਿੰਦੀ, ਉਦ ਤੱਕ ਕਿਸੇ ਨੂੰ ਦਿਖਾਉਣਾ ਨਹੀਂ।
ਹਾਂ ਹਾਂ, ਉਦੋਂ ਤੱਕ ਤੁਸੀਂ ਤੇ ਫਿਰ ਤੁਸੀਂ ਕਿਉਂ ਦਿਖਾਇਆ ਵੀਡੀਓ ਦੇ ਵਿੱਚ, ਸ਼ੋਅ ਕਿਉਂ ਕਰਿਆ?
ਉਹ ਫਿਰ ਉਹ ਕਹਿੰਦੇ ਦਿਖਾਓ ਦਿਖਾਓ, ਸਾਰੇ ਕਹਿੰਦੇ ਕੋਈ ਗੱਲ, ਉਹ ਕਈ ਕਹਿੰਦਾ ਕੁਛ ਹੀ ਨਹੀਂ ਹੁੰਦਾ ਗਾ, ਤੇ ਤਾਂ ਕਹਿੰਦੇ ਲੈ ਕੇ ਖਾਲੀ ਆਉਂਦੇ ਹੁੰਦੇ, ਕੀ ਕਹਿੰਦੇ ਲੈ ਕੇ ਟੱਕ ਕੇ ਆਉਂਦੇ ਆ, ਕੋਈ ਕਹਿੰਦਾ ਲੈ ਕੇ ਸਿੱਧਾ ਆਉਂਦੇ ਹੈਗੇ ਆ।
ਅੱਛਾ
ਮੈਨੂੰ ਤਾਂ ਪਤਾ ਹੀ ਨਹੀਂ ਸੀ, ਫਿਰ ਆਪਾਂ ਤਾਂ ਰਸਮ ਹੀ ਪਹਿਲੀ ਵਾਰ ਕਰੀ ਜਾਂਦੇ ਸੀ।
ਅੱਛਾ ਅੱਛਾ, ਕਿਵੇਂ ਦਾ ਲੱਗਿਆ ਫਿਰ ਰਸਮ ਕਰਕੇ ਵੀ, ਮਤਲਬ
ਲੱਗਿਆ ਤਾਂ ਬਹੁਤ ਵਧੀਆ।
ਵਧੀਆ ਲੱਗਿਆ? ਅੱਛਾ,
ਦਿਲ ਗਾਰਡਨ ਗਾਰਡਨ ਹੋ ਗਿਆ ਇਸ ਟਾਈਮ ਤਾਂ।
ਗਾਰਡਨ ਗਾਰਡਨ ਦੀ ਬੱਚੀ। ਤੇ
ਚੂਬੜ ਲੱਗੇ ਪਏ, ਪਰ ਲੱਗਿਆ ਇੱਕੋ ਹੀ ਹੈ।
ਆ ਜਾਓ ਬਸ। ਤੇ ਬੱਚੇ ਕਹਿੰਦੇ ਸਾਨੂੰ ਤਾਂ ਵਧੀਆ ਲੱਗਿਆ ਉਹ ਜਿਹੜੀ ਰਸਮ ਸੀਗੀ ਇਹਨਾਂ ਵਾਲੀ ਕਰਕੇ, ਕਿਉਂਕਿ
ਉਲਝ ਗਏ ਸੀ ਥੋੜਾ, ਪਰ ਫਨੀ ਸੀ ਥੋੜੀ ਜਿਹੀ।
ਉਲਝ ਗਏ ਸੀਗੇ ਅਸੀਂ, ਥੋੜਾ ਕਾਫੀ ਉਲਝ ਗਏ ਸੀਗੇ, ਥੋੜੇ ਨਹੀਂ ਉਲਝੇ ਗੇ ਅਸੀਂ, ਵਾਹਵਾ ਹੀ ਉਲਝ ਗਏ ਸੀ। ਹੋਰ ਜੀ ਠੀਕ ਹੋ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਤੇ ਹੱਸਦੇ ਰਿਹਾ ਕਰੋ ਜੀ। 4 ਕੁ ਦਿਨਾਂ ਦੀ ਨਿੱਕੀ ਜਿਹੀ ਜ਼ਿੰਦਗੀ ਹੈ। ਤੇ
ਹਾਏ ਚਿੱਕੜ।
ਹੋਰ ਦੱਸੋ ਜੀ। ਪ੍ਰੀਤ, ਨਿੱਕੀ ਜਿਹੀ ਜ਼ਿੰਦਗੀ ਹੱਸ ਖੇਡ ਕੇ ਜਿਉਣੀ ਚਾਹੀਦੀ ਹੈ ਨਾ।
ਹਾਂ, ਕਈ ਤਾਂ ਉਹ ਮੱਛੀ ਸੜੀ ਜਾਂਦੀ ਰਹਿੰਦੇ ਹਨਾ।
ਹੋਰ ਕੀ ਹੈ, ਹੋਰ ਕੀ ਹੈ,
ਹੁਣ ਚਿੱਕੜ ਨਾ ਹੋ ਗਏ ਮੇਰੇ ਸਾਰੇ ਪੈਰ।
ਫੇਰ ਕੀ ਹੈ, ਚੱਲੋ ਫਿਰ, ਜਾਣਾ ਤਾਂ ਹੈਗਾ ਹੀ ਆ। ਤੇ ਜਿੰਨਾ ਕੁ ਸਾਡੇ ਤੋਂ ਹੋ ਸਕਿਆ ਜੀ, ਤੇ ਅਸੀਂ ਉਨੀ ਕੁ ਜਿਹੜੀ ਵੀਡੀਓ ਹੈ
ਸ਼ੂਟ ਕਰਾਂਗੇ ਜ਼ਰੂਰ।
ਜ਼ਰੂਰ ਸ਼ੂਟ ਕਰਾਂਗੇ ਤੇ ਆਪਾਂ ਅਪਲੋਡ ਕਰਾਂਗੇ ਜੀ ਆਪਣੇ ਚੈਨਲ ਤੇ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਕਰਦੇ ਹਾਂ ਸਮਾਪਤ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।